lok sabha ਸੁਰੱਖਿਆ 'ਚ ਕੁਤਾਹੀ ਮਾਮਲੇ ਨੂੰ ਲੈ ਕੇ ਹੁਣ ਆਖਿਰਕਾਰ ਸਰਕਾਰ ਵੱਲੋਂ ਫੈਸਲਾ ਲੈ ਲਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਦੱਸੀ ਜਾ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ CISF ਨੂੰ ਦੋਵੇਂ ਸੰਸਦ ਭਵਨਾਂ ਦੀ ਸੁਰੱਖਿਆ ਲਈ ਤਾਇਨਾਤ ਕਰ ਦਿੱਤਾ ਗਿਆ। CISF ਯਾਨੀ ਕਿ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਹੈਗਾ ਹੈ, ਕੇਂਦਰੀ ਉਦਯੋਗਿਕ ਸੁਰੱਖਿਆ ਬਲ, ਉਸ ਨੂੰ ਤਾਇਨਾਤ ਕਰ ਦਿੱਤਾ ਗਿਆ, ਕਰਨ ਦਾ ਫੈਸਲਾ ਕਰ ਲਿਆ ਗਿਆ। ਦਰਅਸਲ CISF ਹੁਣ ਤੱਕ ਪਰਮਾਣੂ ਅਤੇ ਏਰੋਸਪੇਸ ਡੋਮੇਨ ਦੇ ਵਿੱਚ ਹੀ ਇੰਚਾਰਜ ਸੀ। ਇਹਨਾਂ ਦੋਵੇਂ ਡੋਮੇਨਸ ਦੇ ਵਿੱਚ ਵੱਖ-ਵੱਖ ਅਦਾਰਿਆਂ ਦੇ ਵਿੱਚ ਇਹਨਾਂ ਨੂੰ ਤਾਇਨਾਤ ਕੀਤਾ ਗਿਆ ਸੀ, ਯਾਨੀ ਕਿ ਉਹ ਸਾਰੀ ਸੁਰੱਖਿਆ ਜਿਹੜੀ ਹਵਾਈ ਅੱਡੇ ਤੇ ਮਿਲਦੀ ਹੈ ਉਹ ਹੁਣ ਇਹਨਾਂ ਸੰਸਦ ਭਵਨਾਂ ਦੇ ਵਿੱਚ ਮਿਲੇਗੀ। ਨਵਾਂ ਤੇ ਪੁਰਾਣਾ ਸੰਸਦ ਭਵਨ ਦੋਵੇਂ CISF ਦੇ ਅਧੀਨ ਕਰ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਦੋਵੇਂ ਸੰਸਦ ਭਵਨ ਦੀ ਸੁਰੱਖਿਆ ਜਿਹੜੀ ਸੀਗੀ ਉਹ ਦਿੱਲੀ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ, ਪਰ ਹੁਣ ਇਸ CISF ਦੀ ਸੁਰੱਖਿਆ ਦੇ ਵਿੱਚ ਕੀ ਕੁਝ ਖਾਸ ਹੋਵੇਗਾ ਉਹ ਵੀ ਦੱਸ ਦਿੰਦੇ ਹਾਂ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਸ ਤਰ੍ਹਾਂ ਹਵਾਈ ਅੱਡਿਆਂ ਤੇ ਹੁੰਦਾ ਆ, ਹੱਥ ਦੇ ਵਿੱਚ ਡਿਟੈਕਟਰਸ ਹੋਣਗੇ CISF ਜਵਾਨਾਂ ਦੇ, ਔਰ ਉਸ ਡਿਟੈਕਟਰਸ ਰਾਹੀਂ ਪੂਰੇ ਇੱਕ ਵਿਅਕਤੀ ਨੂੰ ਡਿਟੈਕਟ ਕੀਤਾ ਜਾਵੇਗਾ, ਮੈਨੂਅਲੀ ਡਿਟੈਕਟ ਕੀਤਾ ਜਾਵੇਗਾ। ਉਹਨਾਂ ਦਾ ਜਿਹੜਾ ਸਮਾਨ ਹੈਗਾ ਉਹ ਐਕਸ-ਰੇ ਦੇ ਸਾਹਮਣੇ ਲੰਘਾਇਆ ਜਾਵੇਗਾ, ਔਰ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਬੈਲਟਸ ਨੇ, ਜੈਕਟਸ ਨੇ, ਜਾਂ ਫਿਰ ਉਹਨਾਂ ਦੀ ਜਿਹੜੀਆਂ ਹੋਰ ਅਸੈਸਰੀਜ਼ ਨੇ ਉਹਨਾਂ ਨੂੰ ਵੀ ਸਕੈਨ ਕੀਤਾ ਜਾਵੇਗਾ। ਸਕੈਨਰ ਵੱਲ ਟਰੇ ਦੇ ਉੱਤੇ ਰੱਖ ਕੇ ਭੇਜਿਆ ਜਾਵੇਗਾ, ਉਹਨਾਂ ਨੂੰ ਸਕੈਨ ਕੀਤਾ ਜਾਵੇਗਾ, ਉਸ ਤੋਂ ਬਾਅਦ ਐਂਟਰੀ ਜਿਹੜੀ ਹੈ ਉਹ ਮਿਲ ਸਕੇਗੀ। ਪਰ ਹੈਰਾਨੀ ਦੀ ਗੱਲ ਹੈ ਕਿ ਇੰਨਾ ਸਭ ਕੁਝ ਹੁਣ ਕੀਤਾ ਜਾ ਰਿਹਾ, ਇਸ ਤੋਂ ਪਹਿਲਾਂ ਕੀ ਇਸ ਤੋਂ ਅੱਧਾ ਵੀ ਨਹੀਂ ਕੀਤਾ ਗਿਆ ਸੀ? ਦਿੱਲੀ ਪੁਲਿਸ ਦੇ ਕੋਲ ਕੀ ਅਖਤਿਆਰ ਸੀ ਉੱਥੇ ਸੰਸਦ ਭਵਨ ਦੇ ਵਿੱਚ? ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਦਿੱਲੀ ਪੁਲਿਸ ਦੀ ਸੁਰੱਖਿਆ ਕੀ ਸੀ ਸੰਸਦ ਭਵਨ ਦੇ ਵਿੱਚ, ਇਸ ਉੱਤੇ ਸਵਾਲ ਚੁੱਕੇ ਜਾਣੇ ਚਾਹੀਦੇ ਨੇ। ਹੁਣ CISF ਦੇ ਅਧੀਨ ਇਹ ਸੁਰੱਖਿਆ ਆ ਚੁੱਕੀ ਹੈ ਔਰ ਇਹ ਸਾਰੀ ਪ੍ਰਣਾਲੀ ਜਿਹੜੀ ਹੈ ਉਹ ਜਾਰੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਜ਼ਰੂਰ ਇਹ ਦੱਸਿਆ ਜਾ ਰਿਹਾ ਹੈ ਕਿ ਮਿਨਿਸਟਰੀ ਆਫ ਹੋਮ ਅਫੇਅਰਸ ਯਾਨੀ ਕਿ ਗ੍ਰਹਿ ਮੰਤਰਾਲੇ ਵੱਲੋਂ ਇਹ ਜਾਰੀ ਕੀਤੇ ਗਏ ਨੇ ਹੁਕਮ ਇਸ ਸੁਰੱਖਿਆ 'ਚ ਕੁਤਾਹੀ ਮਾਮਲੇ ਤੋਂ ਬਾਅਦ। ਹੁਣ ਦੇਖਣਾ ਹੋਵੇਗਾ ਕਿ CISF ਦੇ ਅਧੀਨ ਇਸ ਮਾਮਲੇ ਨੂੰ ਕਦੋਂ ਸ਼ੁਰੂ ਕੀਤਾ ਜਾਵੇਗਾ, ਇਹ ਸੁਰੱਖਿਆ ਕਦੋਂ ਪਹਿਲਾਂ ਜਾਰੀ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਵੱਖ-ਵੱਖ ਥਾਵਾਂ ਉੱਤੇ ਜਿਵੇਂ ਕਿ ਹਵਾਈ ਅੱਡਿਆਂ ਦੇ ਉੱਤੇ ਖਾਸ ਕਰਕੇ CISF ਦਾ ਪਹਿਰਾ ਹੁੰਦਾ, ਔਰ ਉਸੇ ਤਰ੍ਹਾਂ ਦਾ ਪਹਿਰਾ ਹੁਣ ਸੰਸਦ ਭਵਨਾਂ ਦੇ ਵਿੱਚ ਹੋਵੇਗਾ। ਹੁਣ ਤੱਕ 4 ਲੋਕ ਪਹਿਲਾਂ ਗ੍ਰਿਫਤਾਰ ਹੋਏ ਸੀ, ਹੁਣ ਪੂਰੇ 6 ਲੋਕ ਗ੍ਰਿਫਤਾਰ ਕਰ ਲਏ ਗਏ ਨੇ ਸੁਰੱਖਿਆ 'ਚ ਕੁਤਾਹੀ ਦੇ ਮਾਮਲੇ ਦੇ ਵਿੱਚ। ਉਹਨਾਂ ਦੇ ਉੱਤੇ UAPA ਤਹਿਤ ਕਾਰਵਾਈ ਵਿੱਢੀ ਗਈ ਹੈ। 7 ਦਿਨ ਦਾ ਰਿਮਾਂਡ ਉਦੋਂ ਲਿਆ ਗਿਆ ਸੀ ਔਰ ਰਾਜਸਥਾਨ ਤੱਕ ਲਿੰਕ ਜਿਹੜੇ ਜੁੜਦੇ ਨਜ਼ਰ ਆ ਰਹੇ ਸੀ। ਖੈਰ, ਆਖਰਕਾਰ ਸਾਰੇ ਦੇ ਸਾਰੇ ਦਿੱਲੀ ਦੇ ਆਸ-ਪਾਸ ਦੇ ਏਰੀਆਜ਼ ਤੋਂ ਗ੍ਰਿਫਤਾਰ ਕਰ ਲਏ ਗਏ ਨੇ। ਦਿੱਲੀ ਤੋਂ ਵੀ ਗ੍ਰਿਫਤਾਰੀ ਹੋਈ ਹੈ ਆਖਿਰ ਦੇ ਵਿੱਚ, ਔਰ ਉਸੇ ਨੂੰ ਲੈ ਕੇ UAPA ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਪਰ ਇੱਕ ਪਾਸੇ ਜਿੱਥੇ ਕਾਰਵਾਈ ਸ਼ੁਰੂ ਕੀਤੀ ਗਈ, ਉੱਥੇ ਹੀ ਸੁਰੱਖਿਆ ਦੇ ਮਾਮਲੇ ਵੀ ਉਭਾਰੇ ਜਾ ਰਹੇ ਸੀ। ਦਿੱਲੀ ਪੁਲਿਸ ਦੇ ਉੱਤੇ ਵੱਡਾ ਸਵਾਲ ਖੜਾ ਹੋ ਰਿਹਾ ਸੀ, ਤਾਂ ਉਸੇ ਨੂੰ ਲੈ ਕੇ ਹੁਣ ਦੋਵੇਂ ਸੰਸਦ ਭਵਨਾਂ ਦੀ ਜਿਹੜੀ ਸੁਰੱਖਿਆ ਆ ਉਹ CISF ਵੱਲੋਂ ਕਰਨੀ ਮੁਕਰਰ ਕਰ ਦਿੱਤੀ ਗਈ ਹੈ। ਜੋ ਵੀ ਹੋਏਗਾ ਇਸ ਮਾਮਲੇ ਨੂੰ ਲੈ ਕੇ ਕਦੋਂ ਸ਼ੁਰੂ ਕੀਤੀ ਜਾਵੇਗੀ ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ OneIndia Punjabi ਤੇ।
Subscribe to One India channel and never miss an update.